ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ। ਜੇਕਰ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਇੰਨੇ ਵੱਡੇ ਲੈਵਲ ਤੇ ਪੱਕਿਆ ਹੋਇਆ ਹੈ ਕਿ ਦਸ ਨਵੰਬਰ ਨੂੰ ਇੱਕ ਵੱਡੀ ਅਨਾਉਂਸਮੈਂਟ ਕੀਤੀ ਗਈ ਆ ਉਹਨਾਂ ਸਾਰੇ ਸਟੂਡੈਂਟਸ ਨੂੰ ਜਿਹੜੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਆ, ਇਸ ਤੋਂ ਇਲਾਵਾ ਜਿੰਨੇ ਵੀ ਸਿੰਗਰ ਆ ਜਾਂ ਜਿੰਨੇ ਵੀ ਪੋਲੀਟੀਸ਼ੀਅਨਸ ਲੀਡਰ ਆ ਜਿਹੜੇ ਸਪੋਰਟ ਕਰ ਸਕਦੇ ਆ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ। ਕੁਝ ਇੰਪੋਰਟੈਂਟ ਤੱਥ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਸ਼ਾਇਦ ਇੰਟਰਨੈਟ ਉੱਤੇ ਨਾ ਕੀਤੇ ਹੋਣ। ਜੇਕਰ ਪੰਜਾਬ ਯੂਨੀਵਰਸਿਟੀ ਦੀ ਆਪਾਂ ਗੱਲ ਕਰਦੇ ਹਾਂ ਤੇ ਇਹ ਪੰਜਾਬ ਦੀ ਯੂਨੀਵਰਸਿਟੀ ਆ ਜਿਸ ਦੇ ਵਿੱਚ ਦੋ ਸੌ ਤੋਂ ਵੱਧ ਕਾਲਜ ਆਉਂਦੇ ਆ, ਤੇ ਇਸ ਯੂਨੀਵਰਸਿਟੀ ਦੇ ਥਰੂ ਬਹੁਤ ਸਾਰੇ ਪੰਜਾਬੀ ਭੈਣ ਭਰਾ ਏ ਆਪਣੇ ਗ੍ਰੈਜੂਏਸ਼ਨ ਨੂੰ ਕੰਪਲੀਟ ਕਰਦੇ ਆ ਜਾਂ ਫਿਰ ਮਾਸਟਰ ਡਿਗਰੀ ਨੂੰ ਕੰਪਲੀਟ ਕਰਦੇ ਆ ਤੇ ਉਹ ਮਾਨਤਾ ਪ੍ਰਾਪਤ ਹੋ ਜਾਂਦੇ ਆ ਪੰਜਾਬੀ ਯੂਨੀਵਰਸਿਟੀ ਤੋਂ। ਹੁਣ ਇਸ ਦਾ ਫਾਇਦਾ ਕੌਣ ਚੱਕਣ ਨੂੰ ਫਿਰਦੇ ਆ? ਇਸ ਦਾ ਫਾਇਦਾ ਚੱਕਣ ਨੂੰ ਫਿਰਦੀ ਹੈ ਕੇਂਦਰ ਸਰਕਾਰ ਜਾਂ ਫਿਰ ਕਹਿ ਸਕਦੇ ਆਪਾਂ ਬੀਜੇਪੀ ਸਰਕਾਰ ਜਾਂ ਫਿਰ ਉਹਨਾਂ ਦੇ ਆਰਐਸਐਸ ਦੇ ਬੰਦੇ, ਜਿਸ ਦੇ ਥਰੂ ਸੈਂਟਰ ਸਰਕਾਰ ਚੱਲਦੀ ਹੈ। ਇੱਕ ਗੰਜਾ ਬੈਠਾ ਹੈ ਉੱਤੇ ਅਮਿਤ ਸ਼ਾਹ ਤੇ ਉਸ ਦੇ ਨਾਲ ਬੈਠਾ ਹੈ ਨਰਿੰਦਰ ਮੋਦੀ। ਜੇਕਰ ਆਪਾਂ ਥੋੜਾ ਚਾਰ ਕੁ ਸਾਲ ਪਿੱਛੇ ਚੱਲਦੇ ਹਾਂ ਤਾਂ ਚਾਰ ਸਾਲ ਪਹਿਲਾਂ ਵੀ ਇਹਨਾਂ ਨੇ ਇੱਕ ਬਹੁਤ ਵੱਡੇ ਲੈਵਲ ਦੇ ਬਿੱਲ ਲੈ ਕੇ ਆਂਦੇ ਸੀ ਕਿਸਾਨੀ ਅੰਦੋਲਨ ਦੇ, ਜਿਸ ਦੇ ਵਿੱਚ ਕਿਸਾਨਾਂ ਨੇ ਬਹੁਤ ਵੱਡੇ ਲੈਵਲ ਤੇ ਸੰਘਰਸ਼ ਕੀਤਾ। ਉਦੋਂ ਮੁੱਦਾ ਸੀਗਾ ਸਾਰੇ ਦੇਸ਼ ਦਾ, ਉੱਥੋਂ ਹਰੇਕ ਸਟੇਟ ਦਾ, ਅਠਾਈ ਸਟੇਟਾਂ ਦੇ ਬੰਦੇ ਉੱਠ ਕੇ ਦਿੱਲੀ ਜਾ ਕੇ ਉਹਨਾਂ ਨੇ ਘੇਰੀ ਸੀ। ਪਰ ਉਹਦੇ ਵਿੱਚ ਸਿਰਫ ਹੁਣ ਜਿਹੜਾ ਮੁੱਦਾ ਚੱਲ ਰਿਹਾ ਹੈ, ਹੁਣ ਸਿਰਫ ਮੁੱਦਾ ਹੈ ਪੰਜਾਬ ਦਾ। ਹੁਣ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਚੱਲਦੀ ਪਈ ਹੈ ਕਿ ਯਾਰ ਇਹਨਾਂ ਨੂੰ ਫਾਇਦਾ ਕੀ ਹੋਣ ਵਾਲਾ ਹੈ, ਕੀ ਫਾਇਦਾ ਹੈ ਜੇਕਰ ਪੰਜਾਬ ਯੂਨੀਵਰਸਿਟੀ ਜਾ ਵੜੂਗੀ। ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਵੀ ਹੈ, ਜੇਕਰ ਆਪਣੀ ਯੂਨੀਵਰਸਿਟੀ ਜਾ ਵੀ ਪਈ ਇਹਨਾਂ ਕੋਲੇ, ਕੇਂਦਰ ਦੇ ਕੋਲੇ, ਆਪਣਾ ਕੀ ਪੰਜਾਬ ਦਾ ਨੁਕਸਾਨ ਹੋਣ ਵਾਲਾ ਹੈ। ਕੁਝ ਫਾਇਦੇ ਕੇਂਦਰ ਸਰਕਾਰ ਨੂੰ ਹੋਣ ਵਾਲੇ ਆ। ਸਭ ਤੋਂ ਵੱਡਾ ਫਾਇਦਾ ਕੇਂਦਰ ਸਰਕਾਰ ਨੂੰ ਹੋਊਗਾ ਕਿ ਉਹ ਪੰਜਾਬ ਦੀ ਯੂਥ ਦੀ ਆਵਾਜ਼ ਨੂੰ ਆ ਜਿਹੜਾ ਬਿਲਕੁਲ ਬੰਦ ਕਰ ਦੇਣਗੇ, ਸਿਰਫ ਉਸੇ ਤਰ੍ਹਾਂ ਦੇ ਜਿਸ ਤਰੀਕੇ ਦੇ ਨਾਲ ਮੱਧ ਪ੍ਰਦੇਸ਼ ਦੇ ਅੰਦਰ, ਇਸ ਤੋਂ ਇਲਾਵਾ ਯੂਪੀ ਦੇ ਅੰਦਰ ਤਰਾਨਵੇਂ ਹਜ਼ਾਰ ਤੋਂ ਵੱਧ ਜਿਹੜੇ ਸਰਕਾਰੀ ਸਕੂਲ ਆ ਬੀਜੇਪੀ ਸਰਕਾਰ ਨੇ ਬੰਦ ਕਰਵਾ ਦਿੱਤੇ। ਕਿਉਂ? ਕਿਉਂਕਿ ਉਹਨਾਂ ਦਾ ਯੂਥ ਆ ਜਿਹੜਾ ਪੜੂਗਾ, ਲਿਖੂਗਾ, ਪੜ੍ਹਾਈ ਕਰੂਗਾ ਤਾਂ ਉਸ ਤੋਂ ਬਾਅਦ ਉਹ ਆਵਾਜ਼ ਚੱਕੂਗਾ। ਜੇ ਆਵਾਜ਼ ਚੱਕੂਗਾ ਸਰਕਾਰ ਦੇ ਲਈ ਉਹ ਘਾਟਾ ਹੋਣ ਵਾਲਾ ਹੈ। ਸੇਮ ਉਸੇ ਤਰੀਕੇ ਦੇ ਨਾਲ ਹੀ ਹੁਣ ਹਰੇਕ ਸਟੇਟ ਦੇ ਅੰਦਰ ਬੀਜੇਪੀ ਸਰਕਾਰ ਕੰਮ ਕਰਦੀ ਹੈ ਤੇ ਪੰਜਾਬ ਦੇ ਵਿੱਚ ਕਦੇ ਵੀ ਪੰਜਾਬ ਦਾ ਯੂਥ ਬੀਜੇਪੀ ਨੂੰ ਐਂਟਰੀ ਨਹੀਂ ਦਊਗਾ, ਪੰਜਾਬ ਸਰਕਾਰ ਉੱਤੇ ਕਬਜ਼ਾ ਕਰਨ ਨਹੀਂ ਦਊਗਾ। ਸੇਮ ਉਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾ ਮੁੱਦਾ ਜਿਹੜਾ ਉੱਠਦਾ ਹੈ ਉਹ ਯੂਨੀਵਰਸਿਟੀਆਂ ਦੇ ਵਿੱਚੋਂ ਉੱਠਦਾ, ਕਿਉਂਕਿ ਯੂਨੀਵਰਸਿਟੀਆਂ ਦਾ ਯੂਥ ਹੈ ਜਿਹੜਾ ਉਹ ਪੜ੍ਹਿਆ ਲਿਖਿਆ ਹੁੰਦਾ ਹੈ ਤੇ ਆਵਾਜ਼ ਦੱਬਣ ਦੇ ਲਈ ਉਹਨਾਂ ਨੇ ਇੱਕ ਕਮੇਟੀ ਬਣਾਈ ਗਈ ਸੀ। ਹੁਣ ਜਿਵੇਂ ਪਹਿਲਾਂ ਦੀ ਕਮੇਟੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਸੈਨੇਟ ਕਮੇਟੀ ਬਣਦੀ ਹੁੰਦੀ ਹੈ ਜਿਸ ਦੇ ਵਿੱਚ ਨੱਬੇ ਮੈਂਬਰ ਚੁਣੇ ਜਾਂਦੇ ਆ। ਉਹ ਨੱਬੇ ਮੈਂਬਰ ਆਪਣੀ ਜਾ ਕੇ ਆਵਾਜ਼ ਚੱਕਦੇ ਆ, ਆਪਣੇ ਹੱਕਾਂ ਦੀ ਗੱਲ ਕਰਦੇ ਆ, ਆਪਣੇ ਪੰਜਾਬ ਦੀ ਗੱਲ ਕਰਦੇ ਆ। ਤੇ ਕੇਂਦਰ ਸਰਕਾਰ ਕੀ ਕਹਿੰਦੀ ਹੈ ਕਿ ਉਸ ਸਾਰੀ ਨੱਬੇ ਕਮੇਟੀ ਨੂੰ ਤੋੜ ਕੇ ਉਹਨਾਂ ਨੇ ਕਮੇਟੀ ਬਣਾਤੀ ਤੀਹ ਇਕੱਤੀਆਂ ਦੀ, ਮਤਲਬ ਤੀਹ ਮੈਂਬਰਾਂ ਦੀ ਜਾਂ ਫਿਰ ਇਕੱਤੀ ਮੈਂਬਰਾਂ ਦੀ, ਜਿਸ ਦੇ ਵਿੱਚ ਅਠਾਰਾਂ ਮੈਂਬਰ ਚੁਣੇ ਜਾਣਗੇ। ਇਸ ਤੋਂ ਇਲਾਵਾ ਛੇ ਮੈਂਬਰ ਜਿਹੜੇ ਹੋਣਗੇ ਉਹ ਕੇਂਦਰ ਸਰਕਾਰ ਦੇ ਹੋਣਗੇ, ਮਤਲਬ ਕਿ ਆਰਐਸਐਸ ਦੇ ਹੋਣਗੇ ਜਾਂ ਫਿਰ ਬੀਜੇਪੀ ਦੇ ਬੰਦੇ ਹੋਣਗੇ। ਇਸ ਤੋਂ ਇਲਾਵਾ ਛੇ ਅਧਿਕਾਰੀ ਇਹੋ ਜਿਹੇ ਹੋਣਗੇ ਉਹ ਜਿਹੜੇ ਪੰਜਾਬ ਦੇ ਐਮਪੀ ਹੋ ਸਕਦੇ ਆ, ਪੰਜਾਬ ਦੇ ਐਮਐਲਏ ਹੋ ਸਕਦੇ ਆ, ਜਿਹੜੇ ਉਹ ਵੀ ਬੀਜੇਪੀ ਸਰਕਾਰ ਦੇ ਹੋਣਗੇ। ਜਿਵੇਂ ਉਹ ਕਹਿੰਦੇ ਨੇ ਕਿ ਇਸ਼ਾਰਿਆਂ ਤੇ ਨਚਾਉਣਗੇ, ਉਵੇਂ ਪੰਜਾਬ ਯੂਨੀਵਰਸਿਟੀ ਨੂੰ ਤੇ ਸਾਰੇ ਪੰਜਾਬ ਨੂੰ ਇਸ਼ਾਰਿਆਂ ਤੇ ਨੱਚਣਾ ਪਊਗਾ। ਇੱਕ ਇਹ ਸਭ ਤੋਂ ਵੱਡਾ ਕਾਰਨ ਹੈ ਕਿ ਇਸ ਲਈ ਆਵਾਜ਼ ਦੱਬੀ ਜਾਵੇ। ਸੁਣਨ ਨੂੰ ਇਹ ਵੀ ਆਇਆ ਕਿ ਇੱਕ ਐਗਜ਼ਾਮਪਲ ਦੇਖਣਾ ਕਿ ਯੂਨੀਵਰਸਿਟੀ ਦੇ ਅੰਦਰ ਕੋਈ ਪ੍ਰੋਗਰਾਮ ਹੋਣਾ ਸੀ, ਉਹਦੀ ਨੋਟੀਫਿਕੇਸ਼ਨ ਭੇਜੀ ਗਈ ਸੀ ਕੇਂਦਰ ਦੇ ਕੋਲੇ ਤੇ ਕੇਂਦਰ ਨੇ ਉਹ ਨਾ ਮਨਜ਼ੂਰ ਕਰਤੀ ਸੀ, ਕਿਉਂਕਿ ਉਹਦੇ ਵਿੱਚ ਜਿੰਨੀ ਵੀ ਜਥੇਬੰਦੀਆਂ ਆ ਰਹੀਆਂ ਸੀ, ਉਹ ਸਾਰੇ ਸਿੱਖ ਜਥੇਬੰਦੀਆਂ ਆ ਰਹੀਆਂ ਸੀ ਆਪਣਾ ਪ੍ਰਦਰਸ਼ਨ ਕਰਨ ਵਾਸਤੇ ਜਾਂ ਆਪਣਾ ਰੋਸ ਕਰਨ ਵਾਸਤੇ, ਆਪਣੇ ਹੱਕਾਂ ਦੀ ਗੱਲ ਕਰਨ ਵਾਸਤੇ, ਜਿਸ ਦੀ ਵਜ੍ਹਾ ਦੇ ਨਾਲ ਮੁੱਦੇ ਕਾਫੀ ਲੈਵਲ ਦੇ ਵੱਡੇ ਵੱਧ ਜਾਂਦੇ ਆ। ਜੇਕਰ ਦਸ ਨਵੰਬਰ ਨੂੰ ਪੰਜਾਬ ਇਕੱਠਾ ਨਾ ਹੋਇਆ, ਪੰਜਾਬੀ ਇਕੱਠੇ ਨਾ ਹੋਏ, ਤਾਂ ਸਮਝ ਲਓ ਯੂਨੀਵਰਸਿਟੀ ਤਾਂ ਗਈ ਗਈ ਆ, ਸਾਰਾ ਪੰਜਾਬ ਵੀ ਖਤਮ ਹੋ ਜਾਊਗਾ। ਸੇਮ ਉਸੇ ਤਰੀਕੇ ਦਾ ਗੁੰਡਾ ਰਾਜ ਆਊਗਾ ਜਿਸ ਤਰੀਕੇ ਦਾ ਦੂਜੀਆਂ ਸਟੇਟਾਂ ਦੇ ਵਿੱਚ ਆਇਆ ਹੋਇਆ ਹੈ। ਉਦੋਂ ਨਾ ਕਿ ਉਹ ਮੋਮਬੱਤੀਆਂ ਲੈ ਕੇ ਸੜਕਾਂ ਤੇ ਘੁੰਮਦੇ ਫਿਰਿਓ, ਉਦੋਂ ਨਾ ਦੀਵੇ ਲੈ ਕੇ ਸੜਕਾਂ ਤੇ ਘੁੰਮਦੇ ਫਿਰਿਓ ਆਪਦੇ ਧੀਆਂ ਦੇ, ਆਪਦੇ ਪੁੱਤਾਂ ਦੀ ਇਨਸਾਫ ਦੇ ਲਈ। ਜੇਕਰ ਅੱਜ ਦਸ ਨਵੰਬਰ ਨੂੰ ਯੂਨੀਵਰਸਿਟੀ ਦੇ ਵਿੱਚ ਜਾ ਕੇ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਯੂਥ ਬੈਠਾ, ਆਪਣਾ ਭਰਾ ਬੈਠੇ, ਆਪਣੀਆਂ ਭੈਣਾਂ ਬੈਠੀਆਂ ਏ, ਉਹਨਾਂ ਦਾ ਜੇ ਸਾਥ ਨਾ ਦਿੱਤਾ ਤਾਂ ਸਮਝ ਲਓ ਆਪਾਂ ਇਸ ਦੁਨੀਆ ਤੇ ਆਉਣ ਦੇ ਕਾਬਿਲ ਨਹੀਂ ਹੈਗੇ, ਆਪਾਂ ਇਸ ਪੰਜਾਬ ਦੇ ਅੰਦਰ ਰਹਿਣ ਦੇ ਕਾਬਿਲ ਨਹੀਂ ਹੈਗੇ। ਇਸ ਤੋਂ ਪਹਿਲਾਂ ਆਪਣੀ ਸਰਕਾਰਾਂ ਵੀ ਬਹੁਤ ਜ਼ਿਆਦਾ ਪੁਲਿਸ ਆ ਜਿਹੜੀ ਉਹ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰ ਸਕਦੀ ਆ, ਜਿਹੜੀ ਮਤਲਬ ਕਿ ਯੂਨੀਵਰਸਿਟੀ ਦੇ ਅਹੁਦਿਆਂ ਤੋਂ ਜਾਂ ਯੂਨੀਵਰਸਿਟੀ ਦੇ ਵਿੱਚ ਯੂਥ ਤੋਂ ਪਤਾ ਲੱਗ ਰਹੀ ਹੈ ਆਪਾਂ ਨੂੰ ਗੱਲਬਾਤ, ਤੇ ਉਹ ਕੰਪਰੋਮਾਈਜ਼ ਕਰੇ। ਆਪਾਂ ਕਹਿੰਦੇ ਕਿ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਪੁਲਿਸ ਅਧਿਕਾਰੀ ਵੀ ਲੱਗੇ ਹੋਣਗੇ, ਸੜਕਾਂ ਤੇ ਖੜੇ ਹੋਣਗੇ ਭਰਾ ਰੋਕਣ ਵਾਸਤੇ, ਉਹਨਾਂ ਦੇ ਡਿਗਰੀਆਂ ਚੱਕ ਕੇ ਦੇਖਿਓ, ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੋਣਗੇ। ਤਾਂ ਕੋਸ਼ਿਸ਼ ਕਰੀਏ ਆਪਾਂ ਆਪਦੀ ਯੂਨੀਵਰਸਿਟੀ ਨੂੰ ਬਚਾਈਏ, ਆਪਾਂ ਆਪਦੇ ਪੰਜਾਬ ਨੂੰ ਬਚਾਈਏ, ਇਕਜੁੱਟ ਹੋਈਏ, ਰਾਜਨੀਤਿਕ ਗੱਲਾਂ ਤੋਂ ਉੱਪਰ ਉੱਠੀਏ। ਸੋ ਵੱਧ ਤੋਂ ਵੱਧ ਸਾਥ ਦਿਓ ਤੁਸੀਂ ਸਾਡਾ ਵੀ, ਦਸ ਨਵੰਬਰ ਨੂੰ ਪਹੁੰਚੋ, ਅਸੀਂ ਵੀ ਪਹੁੰਚ ਰਹੇ ਹਾਂ, ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ ਕਿ ਆਪਾਂ ਆਪਦੇ ਪੰਜਾਬ ਨੂੰ ਬਚਾ ਸਕੀਏ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।